ਤਰਨਾਪੋ ਇਉ ਹੀ ਗਇਓ, ਲੀਓ ਜ਼ਰਾ ਤਨ ਜੀਤ, ਕਹੁ ਨਾਨਕ ਭਜ ਹਰ ਮਨਾ, ਅਉਧ ਜਾਤ ਹੈ ਬੀਤ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਆਪਣੇ ਤੀਜੇ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਤਰਨਾਪੋ ਇਉ ਹੀ ਗਇਓ, ਤਰਨਾਪੋ ਭਾਵ ਜਵਾਨੀ। ਹੇ ਬੰਦੇ, ਤੂੰ ਵਿਸ਼ੇ ਵਿਕਾਰਾਂ ਵਿੱਚ ਇੰਨਾ ਰਚਿਆ ਪਿਆ ਏਂ, ਇਸ ਚੱਕਰ ਵਿੱਚ ਤੇਰੀ ਜਵਾਨੀ ਚਲੇ ਗਈ। ਜਵਾਨੀ ਦੀ ਤਾਕਤ, ਜਵਾਨੀ ਦੀ ਤੇਜ਼ ਤਰਾਰ ਬੁੱਧ, ਇਹ ਸਭ ਕੁਝ ਐਵੇਂ ਹੀ ਗੁਜ਼ਰ ਗਿਆ, ਵਿਕਾਰ ਭੋਗਦਿਆਂ, ਮੰਦੇ ਅਮਲ ਕਮਾਉਂਦਿਆਂ ਹੀ ਲੰਘ ਗਿਆ। ਤੇ ਲੀਓ ਜਰਾ ਤਨ ਜੀਤ, ਜਰਾ ਬੁਢਾਪਾ, ਬੁਢਾਪੇ ਨੇ ਤੇਰੇ ਤੇ ਜਿੱਤ ਹਾਸਲ ਕਰ ਲਈ। ਹੁਣ ਬੁਢਾਪਾ ਤੇਰੇ ਤੇ ਹਾਵੀ ਹੋ ਗਿਆ। ਕਹੁ ਨਾਨਕ ਭਜ ਹਰ ਮਨਾ, ਹੇ ਮੇਰੇ ਮਨਾ, ਹਰੀ ਨੂੰ ਭਜ, ਪਰਮਾਤਮਾ ਦੀ ਯਾਦ ਵਿੱਚ ਜੁੜ। ਅਉਧ ਜਾਤ ਹੈ ਬੀਤ, ਵਰਨਾ ਜੀਵਨ ਦਾ ਕੀਮਤੀ ਵਕਤ ਬਤੀਤ ਹੁੰਦਾ ਜਾ ਰਿਹਾ ਹੈ। ਜੇ ਜੀਵਨ ਨੂੰ ਭਲਾ ਕਰਨਾ ਹੈ, ਖੂਬਸੂਰਤ ਬਣਾਉਣਾ ਹੈ, ਰੱਬ ਦੀ ਯਾਦ ਦੇ ਵਿੱਚ ਜੁੜੇ ਰਹੋ।